ਲੈ ਵੀ ਮੁੰਡਿਆਂ ਨੇ ਦਸ ਕਿਲੋਮੀਟਰ ਹੀ ਲੰਘੇ ਤੇ ਇੱਕ ਲੰਗਰ ਤੇ ਫੇਰ ਟਿਕਾ ਲਿਆ ਵਾ।
ਅਤੇ ਗੁਰਮੁਖ ਪਿਆਰਿਓ, ਮੇਰੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਵੇਖਿਓ, ਉਹ ਫਾਰਸੀ ਦੇ ਵਿੱਚ
ਲੈ ਵੀ ਮਿੱਤਰਾ, ਇੱਕ ਲੰਗਰ ਹੋਰ।
ਜਿਹਨੂੰ ਇੰਗਲਿਸ਼ ਅੰਗਰੇਜ਼ੀ ਬੋਲੀ ਜਾਂਦੀ ਹੈ, ਉਦੋਂ ਫਾਰਸੀ ਇੰਟਰਨੈਸ਼ਨਲ ਲੈਂਗੁਏਜ ਸੀ, ਔਰ ਉਹ ਵੀ
ਮੁੰਡਿਆਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਵਾ ਤੇ ਵੇ ਚਾਵਾਂ ਦੇ ਚਾਵਾਂ ਦੇ ਗਲਾਸ ਆਉਂਦੇ ਭਰ ਭਰ ਕੇ ਮੁੰਡਿਆਂ ਦੇ।
ਜਮਾ ਕਰਾਓ ਛੇ ਆਨੇ, ਚਾਰ ਆਨੇ, ਹਥਿਆਰ ਜਮਾ ਕਰਾਓ ਦੋ ਆਨੇ। ਪਹਿਲਾਂ ਤੇ ਲਾਲਚ ਸਾਰਿਆਂ ਜਮਾ ਕਰਾਤੇ ਚੁੱਕ ਚੁੱਕ ਕੇ ਕੀਮਤੀ ਕੀਮਤੀ ਸ਼ਸਤਰ।
ਪ੍ਰਸ਼ਾਦਾ ਪਾਣੀ ਛਕ ਲਿਆ ਵਾ, ਦੂਜਾ ਪੜਾਅ ਵਾ ਆਪਣਾ ਅੱਜ ਦੇ ਦਿਨ ਦਾ।
ਮੁੜ ਕੇ ਐਲਾਨ ਕਰ ਦਿੱਤਾ, ਜਿਹਦੇ ਘਰ ਚੋਂ ਹਥਿਆਰ ਫੜੇ ਗਏ ਜਾਂ ਉਹ ਕਾਇਦਾ ਫੜਿਆ ਗਿਆ, ਉਸ ਨੂੰ ਸ਼ਰਮਸਾਰ ਕਤਲ ਕੀਤਾ ਜਾਏਗਾ।
ਮੇਰਾ ਕਾਕਾ ਸੁਰਕੜੇ ਮਾਰਦਾ। ਵਿਊ ਖਾ ਦਰਿਆ ਦਾ ਪਿੱਛੋਂ, ਸਾਰੀ ਲੋਕੇਸ਼ਨ ਲਾਈਵ।
ਸਾਰੇ ਭੱਜ ਗਏ। ਕੌਣ ਲੜਿਆ ਫਿਰ? ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ। ਉਦੋਂ ਜਥੇਦਾਰ ਕੌਣ ਸੀ? ਬਾਬਾ ਜੀ ਬਾਬਾ ਸਾਹਿਬ ਸਿੰਘ ਜੀ ਕਲਾਧਾਰੀ। ਬਾਬਾ ਜੀ ਕਹਿੰਦੇ ਬਰਛੇ ਵੀ ਰੱਖਾਂਗੇ, ਤੇਗਾਂ ਵੀ ਰੱਖਾਂਗੇ।
ਵਾਹਿਗੁਰੂ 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 ਜੀ। ਲੈ ਵੀ ਮਿੱਤਰੋ, ਆਪਾਂ ਹੁਣ ਅੱਗ ਸੇਕਣ ਡਏ ਆ।
ਆ ਵੀ ਦੱਸ ਦਿਆ ਵੀ ਲਿਆ ਵਾ, ਆ ਵੀ ਲਿਆ ਵਾ।
ਤੇ ਆਪਾਂ ਵੀਰ ਜੀ ਆ ਪੂਰਾ ਦੋ ਸੌ ਰੁਪਿਆ ਖਰਚ ਲਿਆ ਵਾ।
ਖਤਮ ਹੋ ਗਿਆ ਏ।
ਵੀਰ ਜੀ, ਮੁੰਡਿਆਂ ਨੂੰ ਠੰਡ ਲੱਗਦੀ, ਹੁਣ ਅੱਗ ਸਕਾਉਣ ਲੈ ਕੇ ਆਏ ਇਹਨਾਂ ਨੂੰ।
ਆ ਸ਼ਾਪ ਵਿਖਾ ਪਿੱਛੇ ਸਾਰੀ ਥੱਲੇ
ਆਹੋ, ਆਹ ਸ਼ੌਪ ਆ, ਇੱਥੋਂ ਆਪਾਂ ਮਫਲਰ ਲਿਆ ਵਾ, ਇੱਕ ਦੇ ਨਾਲ ਇੱਕ ਫ੍ਰੀ ਮਫਲਰ ਲਿਆ ਆ ਆਪਾਂ।
Bumper over.
ਆਹੋ, ਹੁਣ ਅੱਗ ਸੇਕਣ ਦੇ ਆ।
ਮਾਘੀ ਦਾ ਬੰਪਰ ਓਵਰ। ਓ ਕਾਕਾ, ਭੈਣ ਦੇ ਵੀਰਾ, ਅੱਗ ਚੁੱਕ ਕੇ ਲਿਆ ਛੇਤੀ ਆ।
ਮੁੰਡੇ ਕਹਿੰਦੇ ਅੱਗ ਹੀ ਖੜਨੀ ਟਰਾਲੇ ਦੇ ਵਿੱਚ ਹੀ। ਬਹੁਤ ਠੰਡ ਹੋ ਗਈ ਆ ਮਿੱਤਰੋ। ਉਹ ਤੂੰ ਚਾਹ ਨਹੀਂ ਲੈ ਕੇ ਆਇਆ?
ਉਹ ਖਤਮ ਹੋ ਗਈ ਆ।
ਲੈ।
ਯਾਰ, ਚਾਹ ਬਹੁਤ ਪੀ ਲਈ ਆ।
ਆ ਲੈ ਵੀ ਮਿੱਤਰੋ, ਆਪਾਂ ਪਹੁੰਚ ਚੁੱਕੇ ਆਪਦੇ ਟਿਕਾਣੇ 'ਚ। ਮੁੰਡੇ ਅੱਗੇ ਲੈ ਗਏ ਸੀ ਟਰੈਕਟਰ ਭਜਾ ਕੇ ਤੇ ਫਿਰ ਕਹਿੰਦੇ ਆ ਮੁੰਡੇ ਕਹਿੰਦੇ ਜੰਗਲ ਪਾਣੀ ਦਾ ਜੁਗਾੜ ਨਹੀਂ ਗਾੜੀ ਹੈਗਾ ਫਿਰ, ਤੇ ਤਾਇਆ ਸਾਡਾ ਮੰਨਿਆ ਨਹੀਂ ਆ।
ਘੁੱਸ ਗਏ ਸੀ, ਘੁੱਸ ਗਏ ਸੀ।
ਤਾਏ ਨੇ ਫਿਰ ਕੱਢੀ ਤਲਵਾਰ ਤੇ ਤਾਇਆ ਆਂਦਾ ਮੈਂ ਇੱਥੇ ਟਰੈਕਟਰ ਲਾਉਣਾ ਏ।
ਓਏ, ਉੱਥੇ ਲੀਡ ਪਈ ਓ।
ਤੇ ਮੁੰਡੇ ਮੁੰਡੇ ਆ ਦੋ ਆ ਗਏ ਆ ਮੁੰਡੇ।
ਮੈਂ ਠੀਕ ਆਉਂਦਾ, ਵੇਖੀ ਵਧੀਆ।
ਠੀਕ ਹੁਣ ਪੱਟੀ ਪੁੱਟੀ ਕਰਾਈ, ਠੀਕ ਆ।
ਮੇਰੀ ਗੱਲ ਸੁਣ, ਉਹ ਡਾਕਟਰ ਹਾਂਜੀ।
ਕੋਨੀ ਕੋਨੀ, ਛਕਿਓ ਛਕਿਓ।
ਚਾਚੂ ਗੱਫੇ ਛਕਣ ਚੱਲਿਆ ਏ।
ਕਿੰਨਾ ਟਾਈਮ ਲਾਓਗੇ? ਆ ਜਾਓ ਫਿਰ, ਤੁਸੀਂ ਇੱਥੇ ਬਹੋ, ਫੇਰ ਅਸੀਂ ਜਾਣਾ ਜੇ। ਆ ਠੀਕ ਹੈ।
ਮਾਮੂ ਸਾਡਾ ਗੱਫੇ
ਹੈਂ, ਅੱਧੇ ਮਿੱਤਰ ਚੱਲ ਗਏ ਆ ਆਪਣਾ ਗੱਫਾ ਛਕਣ ਤੇ ਅੱਧੇ ਮਿੱਤਰ ਇੱਥੇ ਪੈਣ ਲੱਗੇ ਆ ਟਰਾਲੇ ਦੇ ਵਿੱਚ। ਹੁਣ ਆਹ ਵੀਰ ਕਹਿੰਦੇ ਸੀ ਆਪਾਂ ਜੰਗਲ ਪਾਣੀ ਦਾ ਪ੍ਰਬੰਧ ਕਰਨਾ ਇੱਥੇ ਲਾਗੇ। ਇੱਥੇ ਆਪਾਂ ਨੂੰ ਆਹ ਦੇਖੋ, ਬਹੁਤ ਸੋਹਣਾ ਇੱਥੇ ਸਿਸਟਮ ਆ ਤੇ ਇਹ ਆਪਣਾ ਟਰਾਲਾ ਵਾ।
ਆ ਲੇਡੇ ਵਿਖਾ ਦੇ ਮੜ ਜੇ ਲੱਗ ਬੰਨੇ। ਆ ਵੇਲੋ, ਸੌਣ ਦਾ ਪ੍ਰਬੰਧ ਹੋਣ ਲੱਗਾ ਹੁਣ ਬਸ।
ਤੇ ਇੱਥੇ ਹੁਣ ਅਸੀਂ ਆ ਲਾਈਟਾਂ ਛੱਡ ਕੇ ਮੁੰਡਿਆਂ ਨੂੰ ਚਾਰਜ ਦੀ ਪੈ ਵੀ ਗਈ ਆ, ਮੁੰਡਿਆਂ ਦੇ ਚਾਰਜ ਲਾਉਣਾ ਵਾ।
ਆਹੀ ਯਾਰ ਵਿਛਾਈ ਕਰਦੀ ਆ ਕੋਈ ਆਇਆ ਵਿਛਾਈ।
ਉਹ ਵੇਖ ਇਹ ਆ ਆ ਆ ਕਰ ਵਿਛਾਓ ਚੰਗੀ ਰੀਝ ਨਾਲ।
ਆਲਾ ਦਾ ਵੀ
ਮੁੰਡੇ ਵਿਛਾਈ ਵਿਛੋਈ ਕਰਨ ਲੱਗੇ ਆ।
ਓਏ, ਇਹਦਾ ਇੱਥੇ ਟਰੈਕਟਰ ਲਾ ਲਈਏ ਬੈਕ ਪਿਛਲੇ ਪਾਸੇ।
ਝੋਟਾ ਤੇ ਟਰਾਲਾ ਖ- ਖੜਿਆ ਏ। ਇਹ ਮੁੰਡਿਆਂ ਨੇ ਆਉਂਦਿਆਂ ਸਾਰੀ ਨਾ ਕੋਈ ਚਾਹ ਨਾ ਕੋਈ ਪਾਣੀ ਦੇ ਆਉਂਦਿਆਂ ਸਾਰੇ ਚਾਰਜ ਲੱਭ ਲਏ ਆ। ਤੇ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਪੰਜ ਨਹੀਂ, ਛੇ, ਸੱਤ ਚਾਰਜ ਲਾਏ ਆ।
ਸਾਰਾ ਪ੍ਰਬੰਧ ਕੀਤਾ, ਲਾਗੇ ਮੀਟਰ ਵੀ ਆ,
ਮੀਟਰ ਵੀ ਆ।
ਲੱਗ ਬਿੱਲ ਵੀ ਨਾਲ ਨਾਲ ਆ ਰਿਹਾ ਹੈ।
ਇਹ ਬਿੱਲ ਨਿਹੰਗਾਂ ਨੇ ਬਿੱਲ ਤੁਹਾਨੂੰ ਪਾਉਣਾ ਵਾ, ਨਿਹੰਗਾਂ ਨੇ ਬਿੱਲ।
ਬਿੱਲ ਵੀ ਨਾਲ ਹੀ ਆਊਗਾ ਆਪਾਂ ਨੂੰ, ਬਿੱਲ ਵੀ ਨਾਲ ਹੀ ਆਊਗਾ ਆਪਾਂ ਨੂੰ।
ਤੇ ਇੱਧਰ ਤਿੰਨ ਘੰਟੇ ਪਾਰ ਕਰਨ ਤੋਂ ਮਹਾਂ ਪਰਨਾ ਬੰਨਣ ਲੱਗਾ ਵੀਰ। ਹਾਂਜੀ, ਤੁਸੀਂ ਕੀ ਵਿਚਾਰ ਪੇਸ਼ ਕਰਨੇ ਚਾਹੁੰਦੇ ਜੇ? ਤੁਸੀਂ ਮਾਘੀ ਤੇ ਆਏ ਜੇ।
ਆਪਣੇ ਕੋਈ ਵਿਚਾਰ ਨਹੀਂ।
ਇਹ ਵੀਰ ਨੂੰ ਲੱਤ ਬੜੀ ਵਰੀ ਰਾਤ ਸੁੱਤਾ ਜਦੋਂ ਇਹ।
ਅੱਠ ਨੌ ਵਾਰੀ ਪਿਸ਼ਾਬ ਕਰਨ ਜਾਂਦਾ ਤੇ ਮੈਨੂੰ ਥਾਂ ਇੱਥੇ ਪੈਣ ਦਿਓ ਤੇ ਪਰਲੇ ਬੰਨੇ ਇੱਕ ਨਹੀਂ ਉੱਠਿਆ ਰਾਤ।
ਉੱਠਿਆ ਕਿਉਂ ਨਹੀਂ ਆ?
ਆਂਦਾ ਮੈਂ ਅੱਠ ਪਿਸ਼ਾਬ ਕਰਿਆ ਕਰ ਉੱਠਿਆ ਮਹਾਂ ਵਿੱਚ।
ਗੋਪੀ ਨੂੰ ਪੁੱਛ, ਗੋਪੀ ਜਾਗਦਾ, ਤੁਸੀਂ ਸੁੱਤੇ ਹੋ।
ਟਰਾਲੇ ਦੇ ਅੰਦਰੋਂ ਖਾ ਦੋ ਸਿੰਘ ਪਏ ਆ।
ਚਾਰ
ਉਹ ਮਾਰੀ ਲਿਆ
ਹਾਂ,
ਵਜੇ ਵਾਲੇ ਸਿੰਘਾਂ ਦੇ ਦਰਸ਼ਨ ਕਰਾ ਗਿਆ।
ਲੱਤਾਂ ਲੱਤਾਂ ਨਹੀਂ, ਲੱਤਾਂ ਵੱਜਣ ਕਰਕੇ ਭਾਵੇਂ
ਹਜੇ।
ਓਏ ਗੋਪੀ
ਤਿੰਨ ਵਾਰ ਉੱਠ ਪਿਆ ਹੋਵੇ, ਨਹੀਂ ਇੱਕ ਅੱਧੀ ਵਾਰ।
ਉਹ ਸਾਹ ਲੈਣ ਆਇਆ ਬਾਹਰ ਆ ਕੇ।